350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ ਤੇ ਅੱਜ ਅਸੀਂ ਸਵੇਰੇ ਖੜੇ ਹਾਂ ਜਿੱਥੇ ਇੱਕ ਵਿਸ਼ਾਲ nagar kirtan, ਅਲੌਕਿਕ nagar kirtan ਪਹੁੰਚ ਰਿਹਾ ਹੈ sri Anandpur Sahib ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ ਪਿੰਡ ਦੇ ਬਾਹਰ ਖੜੇ ਹੋ ਕੇ ਬਹੁਤ ਹੀ ਸ਼ਰਧਾ ਪੂਰਵਕ ਸਵਾਗਤ ਕਰ ਰਹੀਆਂ ਨੇ ਇਸ nagar kirtan ਦਾ, ਜੋ ਕਿ ਦੂਰੋਂ ਦੂਰੋਂ ਚੱਲ ਕੇ sri Anandpur Sahib. ਭਾਈ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਕਿਵੇਂ ਲੱਗ ਰਿਹਾ ਹੈ ਇੱਕ ਅਲੌਕਿਕ nagar kirtan ਆ ਰਿਹਾ ਹੈ ਤੇ ਪੂਰਾ ਅਨੰਦਪੁਰ ਸਾਹਿਬ ਸ਼ਹਾਦਤ ਨੂੰ ਨਮਨ ਕਰ ਰਿਹਾ ਹੈ?
ਹਾਂਜੀ ਹਾਂਜੀ, ਬਹੁਤ ਵਧੀਆ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਬਾਕੀ ਪ੍ਰਸ਼ਾਸਨ ਹੋਰ ਜਿਹੜਾ ਜੋ ਵੀ ਹੈ ਉਹਦਾ ਬਹੁਤ ਵਧੀਆ ਉਪਰਾਲਾ ਹੈ।
ਜੀ, ਤੇ ਇਹ ਬਾਕੀ ਅਰੇਂਜਮੈਂਟ ਠੀਕ ਨੇ ਸਰਕਾਰ?
ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਉਪਰਾਲਾ ਹੈ ਜਿਹੜੇ ਤੁਸੀਂ ਬਹੁਤ ਵਧੀਆ ਅਰੇਂਜਮੈਂਟ ਹੈ ਜੀ। ਗੁਰੂ ਮਹਾਰਾਜ ਆਪ।
ਖਾਲਸੇ ਦੀ ਧਰਤੀ sri Anandpur Sahib ਪਹੁੰਚੇ ਹੋਏ ਹਾਂ, ਜਿੱਥੇ ਭਗਵੰਤ ਸਰਕਾਰ ਵੱਲੋਂ ਰਾਜ ਪੱਧਰੀ ਸਮਾਗਮ ਕਰਾ ਕੇ 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ ਤੇ ਅੱਜ ਅਸੀਂ ਸਵੇਰੇ ਖੜੇ ਹਾਂ ਜਿੱਥੇ ਇੱਕ ਵਿਸ਼ਾਲ nagar kirtan, ਅਲੌਕਿਕ nagar kirtan ਪਹੁੰਚ ਰਿਹਾ ਹੈ sri Anandpur Sahib ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ ਪਿੰਡ ਦੇ ਬਾਹਰ ਖੜੇ ਹੋ ਕੇ ਬਹੁਤ ਹੀ ਸ਼ਰਧਾ ਪੂਰਵਕ ਸਵਾਗਤ ਕਰ ਰਹੀਆਂ ਨੇ ਇਸ nagar kirtan ਦਾ, ਜੋ ਕਿ ਦੂਰੋਂ ਦੂਰੋਂ ਚੱਲ ਕੇ sri Anandpur Sahib ਪਹੁੰਚ ਰਹੀਆਂ ਨੇ। ਤੇ ਇੱਥੇ ਸਾਡੇ ਨਾਲ ਸੰਗਤ ਨੇ, ਮਾਤਾ ਜੀ ਨੇ, ਉਹਨਾਂ ਨੂੰ ਪੁੱਛਦੇ ਹਾਂ। ਮਾਤਾ ਜੀ, ਕਿਵੇਂ ਲੱਗ ਰਿਹਾ ਹੈ ਅੱਜ ਇੱਕ ਅਲੌਕਿਕ nagar kirtan ਤੁਹਾਡੇ ਪਿੰਡ ਦੇ ਬਾਹਰੋਂ ਲੰਘ ਰਿਹਾ ਹੈ, ਕੀ ਕਹਿਣਾ ਚਾਹੋਗੇ?
ਅੱਛਾ ਲੱਗਦਾ ਜੀ, ਠੀਕ ਹੈ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵਧੀਆ।
ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ, ਇੱਕ ਵੱਡਾ ਸਮਾਗਮ ਕਰਵਾਇਆ ਜਾ ਰਿਹਾ ਇੱਥੇ।
ਵਧੀਆ ਕਰਵਾ।
ਸੋ ਲੋਕ ਸੰਗਤਾਂ ਸਾਡੇ ਨਾਲ ਇੱਥੇ ਖੜੀਆਂ ਹੋਈਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਅੱਗੇ ਪੰਜਾਬ ਪੁਲਿਸ ਤੁਰੀ ਆ ਰਹੀ ਹੈ ਤੇ ਪਿੱਛੇ ਪਿੱਛੇ ਸਾਰੀ ਸੰਗਤ ਆ ਰਹੀ ਹੈ। ਮਾਤਾ ਜੀ, ਕੀ ਕਹਿਣਾ ਚਾਹੋਗੇ? ਵੱਡਾ nagar kirtan ਤੁਹਾਡੇ ਪਿੰਡ ਦੇ ਬਾਹਰ ਆ ਰਿਹਾ ਹੈ, ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਦੀ ਗੱਲ ਹੈ, ਸਾਨੂੰ ਬਹੁਤ ਚੰਗਾ ਲੱਗਦਾ ਪਿਆ ਦੇਖ ਕੇ।
ਤੇ ਵੱਡਾ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਮਨਾਇਆ ਵੀ ਜਾ ਰਿਹਾ ਨਾਲੇ।
ਹਾਂਜੀ ਹਾਂਜੀ ਹਾਂਜੀ।
ਜੀ
ਹਾਂਜੀ, 350 ਸਾਲਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਗੁਰੂ ਤੇਗ ਬਹਾਦਰ ਜੀ ਦਾ। ਬਹੁਤ ਖੁਸ਼ੀ ਆ, ਬਹੁਤ ਬਾਹਰ ਬਾਹਰ ਤੋਂ ਲੋਕ ਆਏ ਹੈ, ਸਾਰੀ ਸੰਗਤ ਆ ਰਹੀ ਆ, ਬਹੁਤ ਜ਼ਿਆਦਾ ਉਤਸ਼ਾਹ ਹੈ ਸਾਨੂੰ।
ਜੀ, ਤੇ ਅਰੇਂਜਮੈਂਟ ਠੀਕ ਹੋਏ ਨੇ ਸਰਕਾਰ ਦੇ?
ਹਾਂਜੀ ਹਾਂਜੀ, ਬਹੁਤ ਵਧੀਆ, ਪੰਜਾਬ ਸਰਕਾਰ ਨੇ ਬਹੁਤ ਵਧੀਆ ਅਰੇਂਜ ਕੀਤਾ ਹੈ।
ਬਹੁਤ ਵਧੀਆ ਇੰਤਜ਼ਾਮ ਹੈ ਜੀ ਸਰਕਾਰ ਦੇ। ਹਾਂਜੀ।
ਸੋ ਤੁਸੀਂ ਸੁਣ ਰਹੇ ਸੀਗੇ ਕਿ ਲੋਕ, ਜਿਹੜੀ ਸੰਗਤ ਇੱਥੇ ਦਰਸ਼ਨ ਕਰਨ ਦੇ ਲਈ ਖੜੀ ਹੋਈ ਹੈ ਪਿੰਡ ਦੇ ਬਾਹਰ। ਤੁਸੀਂ ਦੇਖ ਲਓ ਪਿੰਡ ਦਾ ਗੇਟ ਹੈ ਤੇ ਇੱਥੇ ਬਾਹਰ ਦਰਸ਼ਨ ਕਰਨ ਲਈ ਸਾਰੇ ਖੜੇ ਹੋਏ ਨੇ। ਬਾਪਾ ਜੀ ਨਾਲ ਗੱਲ ਕਰਦੇ ਹਾਂ। ਬਾਪਾ ਜੀ, ਕਿਵੇਂ ਲੱਗ ਰਿਹਾ ਹੈ ਇੱਕ ਅਲੌਕਿਕ nagar kirtan ਆ ਰਿਹਾ ਹੈ ਤੇ ਪੂਰਾ ਅਨੰਦਪੁਰ ਸਾਹਿਬ ਸ਼ਹਾਦਤ ਨੂੰ ਨਮਨ ਕਰ ਰਿਹਾ ਹੈ?
ਹਾਂਜੀ ਹਾਂਜੀ, ਬਹੁਤ ਵਧੀਆ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਬਾਕੀ ਪ੍ਰਸ਼ਾਸਨ ਹੋਰ ਜਿਹੜਾ ਜੋ ਵੀ ਹੈ ਉਹਦਾ ਬਹੁਤ ਵਧੀਆ ਉਪਰਾਲਾ ਹੈ।
ਜੀ, ਤੇ ਇਹ ਬਾਕੀ ਅਰੇਂਜਮੈਂਟ ਠੀਕ ਨੇ ਸਰਕਾਰ?
ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਉਪਰਾਲਾ ਹੈ ਜਿਹੜੇ ਤੁਸੀਂ ਬਹੁਤ ਵਧੀਆ ਅਰੇਂਜਮੈਂਟ ਹੈ ਜੀ। ਗੁਰੂ ਮਹਾਰਾਜ ਆਪ ਕਿਰਪਾ ਕੀਤੀ ਮਹਾਰਾਜ ਨੇ।
ਜੀ ਜੀ ਜੀ। ਪਾਪਾ ਜੀ, ਕਿਵੇਂ ਦੇਖ ਰਹੇ ਹੋ ਕਿ ਪੂਰਾ ਪੰਜਾਬ ਜਾਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਅੱਜ ਸ਼੍ਰੀ ਅਨੰਦਪੁਰ ਪਹੁੰਚ ਕੇ ਨਮਨ ਕਰ ਰਹੀ ਹੈ ਸ਼ਹਾਦਤ ਨੂੰ, ਕੀ ਕਹਿਣਾ ਚਾਹੋਗੇ?
ਇਹ ਸਾਰੇ ਪ੍ਰਬੰਧ ਵਧੀਆ ਕੀਤੇ, ਸਾਰੇ ਸਰਕਾਰ ਦੇ ਪ੍ਰਬੰਧ ਵਧੀਆ ਆ ਤੇ ਸਾਰੀ ਜਨਤਾ ਵੀ ਨਾਲ ਹੈ ਇਸ ਚੀਜ਼ ਨੂੰ, ਸਾਰੇ ਨਮਨ ਹੋ ਰਹੇ ਸਾਰੇ।
ਸੋ ਤੁਸੀਂ ਸੁਣ ਰਹੇ ਸੀਗੇ, ਇਹ ਅਸੀਂ ਅਨੰਦਪੁਰ ਸਾਹਿਬ ਪਹੁੰਚੇ ਹੋਏ ਹਾਂ, ਜਿੱਥੇ ਇੱਕ ਅਲੌਕਿਕ nagar kirtan ਪਹੁੰਚ ਰਿਹਾ ਹੈ। ਤੁਸੀਂ ਇੱਧਰ ਦੇਖ ਸਕਦੇ ਹੈਗੇ ਹੋ, ਇਸ ਪਾਸੇ ਮੇਰੇ ਸੱਜੇ ਹੱਥ ਉਹ ਦੂਰ ਉਹਦੀ nagar kirtan ਪਹੁੰਚਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿੱਥੇ ਕਿ ਪੂਰੀਆਂ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਪਹੁੰਚ ਕੇ ਨਤਮਸਤਕ ਹੋ ਰਹੀਆਂ ਨੇ ਤੇ ਸ਼ਹਾਦਤ ਨੂੰ ਨਮਨ ਕਰ ਰਹੀਆਂ ਨੇ। 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ ਤੇ ਅੱਜ ਅਸੀਂ ਸਵੇਰੇ ਖੜੇ ਹਾਂ, ਜਿੱਥੇ ਇੱਕ ਵਿਸ਼ਾਲ nagar kirtan, ਅਲੌਕਿਕ nagar kirtan ਪਹੁੰਚ ਰਿਹਾ ਹੈ sri Anandpur Sahib ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ ਪਿੰਡ ਦੇ ਬਾਹਰ ਖੜੇ ਹੋ ਕੇ ਬਹੁਤ ਹੀ ਸ਼ਰਧਾ ਪੂਰਵਕ ਸਵਾਗਤ ਕਰ ਰਹੀਆਂ ਨੇ ਇਸ nagar kirtan ਦਾ, ਜੋ ਕਿ ਦੂਰੋਂ ਦੂਰੋਂ ਚੱਲ ਕੇ sri Anandpur Sahib. ਭਾਈ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਕਿਵੇਂ ਲੱਗ ਰਿਹਾ ਹੈ, ਇੱਕ ਅਲੌਕਿਕ nagar kirtan ਆ ਰਿਹਾ ਹੈ ਤੇ ਪੂਰਾ ਅਨੰਦਪੁਰ ਸਾਹਿਬ ਸ਼ਹਾਦਤ ਨੂੰ ਨਮਨ ਕਰ ਰਿਹਾ ਹੈ?
ਹਾਂਜੀ ਹਾਂਜੀ, ਬਹੁਤ ਵਧੀਆ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਬਾਕੀ ਪ੍ਰਸ਼ਾਸਨ ਹੋਰ ਜਿਹੜਾ ਜੋ ਵੀ ਹੈ ਉਹਦਾ ਬਹੁਤ ਵਧੀਆ ਉਪਰਾਲਾ ਹੈ।
ਜੀ, ਤੇ ਇਹ ਬਾਕੀ ਅਰੇਂਜਮੈਂਟ ਠੀਕ ਨੇ ਸਰਕਾਰ?
ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਉਪਰਾਲਾ ਹੈ ਜਿਹੜੇ ਤੁਸੀਂ ਬਹੁਤ ਵਧੀਆ ਅਰੇਂਜਮੈਂਟ ਹੈ ਜੀ, ਗੁਰੂ ਮਹਾਰਾਜ ਆਪ।
ਖਾਲਸੇ ਦੀ ਧਰਤੀ sri Anandpur Sahib ਪਹੁੰਚੇ ਹੋਏ ਹਾਂ, ਜਿੱਥੇ ਭਗਵੰਤ ਸਰਕਾਰ ਵੱਲੋਂ ਰਾਜ ਪੱਧਰੀ ਸਮਾਗਮ ਕਰਾ ਕੇ 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ ਤੇ ਅੱਜ ਅਸੀਂ ਸਵੇਰੇ ਖੜੇ ਹਾਂ, ਜਿੱਥੇ ਇੱਕ ਵਿਸ਼ਾਲ nagar kirtan, ਅਲੌਕਿਕ nagar kirtan ਪਹੁੰਚ ਰਿਹਾ ਹੈ sri Anandpur Sahib ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ ਪਿੰਡ ਦੇ ਬਾਹਰ ਖੜੇ ਹੋ ਕੇ ਬਹੁਤ ਹੀ ਸ਼ਰਧਾ ਪੂਰਵਕ ਸਵਾਗਤ ਕਰ ਰਹੀਆਂ ਨੇ ਇਸ nagar kirtan ਦਾ, ਜੋ ਕਿ ਦੂਰੋਂ ਦੂਰੋਂ ਚੱਲ ਕੇ sri Anandpur Sahib ਪਹੁੰਚ ਰਹੀਆਂ ਨੇ। ਤੇ ਇੱਥੇ ਸਾਡੇ ਨਾਲ ਸੰਗਤ ਨੇ, ਮਾਤਾ ਜੀ ਨੇ, ਉਹਨਾਂ ਨੂੰ ਪੁੱਛਦੇ ਹਾਂ, ਮਾਤਾ ਜੀ ਕਿਵੇਂ ਲੱਗ ਰਿਹਾ ਹੈ ਅੱਜ ਇੱਕ ਅਲੌਕਿਕ nagar kirtan ਤੁਹਾਡੇ ਪਿੰਡ ਦੇ ਬਾਹਰੋਂ ਲੰਘ ਰਿਹਾ ਹੈ, ਕੀ ਕਹਿਣਾ ਚਾਹੋਗੇ?
ਅੱਛਾ ਲੱਗਦਾ ਜੀ, ਠੀਕ ਹੈ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵਧੀਆ।
ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ, ਇੱਕ ਵੱਡਾ ਸਮਾਗਮ ਕਰਵਾਇਆ ਜਾ ਰਿਹਾ ਇੱਥੇ।
ਵਧੀਆ ਕਰਵਾ।
ਸੋ ਲੋਕ ਸੰਗਤਾਂ ਸਾਡੇ ਨਾਲ ਇੱਥੇ ਖੜੀਆਂ ਹੋਈਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਅੱਗੇ ਪੰਜਾਬ ਪੁਲਿਸ ਤੁਰੀ ਆ ਰਹੀ ਹੈ ਤੇ ਪਿੱਛੇ ਪਿੱਛੇ ਸਾਰੀ ਸੰਗਤ ਆ ਰਹੀ ਹੈ। ਮਾਤਾ ਜੀ, ਕੀ ਕਹਿਣਾ ਚਾਹੋਗੇ, ਵੱਡਾ nagar kirtan ਤੁਹਾਡੇ ਪਿੰਡ ਦੇ ਬਾਹਰ ਆ ਰਿਹਾ ਹੈ, ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਦੀ ਗੱਲ ਹੈ, ਸਾਨੂੰ ਬਹੁਤ ਚੰਗਾ ਲੱਗਦਾ ਪਿਆ ਦੇਖ ਕੇ।
ਤੇ ਵੱਡਾ ਸਮਾਗਮ sri Anandpur Sahib ਮਨਾਇਆ ਵੀ ਜਾ ਰਿਹਾ ਨਾਲੇ।
ਹਾਂਜੀ ਹਾਂਜੀ ਹਾਂਜੀ।
ਜੀ
ਹਾਂਜੀ, 350 ਸਾਲਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਗੁਰੂ ਤੇਗ ਬਹਾਦਰ ਜੀ ਦਾ। ਬਹੁਤ ਖੁਸ਼ੀ ਆ, ਬਹੁਤ ਬਾਹਰ ਬਾਹਰ ਤੋਂ ਲੋਕ ਆਏ ਹੈ, ਸਾਰੀ ਸੰਗਤ ਆ ਰਹੀ ਆ, ਬਹੁਤ ਜ਼ਿਆਦਾ ਉਤਸ਼ਾਹ ਹੈ ਸਾਨੂੰ।
ਜੀ, ਤੇ ਅਰੇਂਜਮੈਂਟ ਠੀਕ ਹੋਏ ਨੇ ਸਰਕਾਰ ਦੇ?
ਹਾਂਜੀ ਹਾਂਜੀ, ਬਹੁਤ ਵਧੀਆ, ਪੰਜਾਬ ਸਰਕਾਰ ਨੇ ਬਹੁਤ ਵਧੀਆ ਅਰੇਂਜ ਕੀਤਾ ਹੈ।
ਬਹੁਤ ਵਧੀਆ ਇੰਤਜ਼ਾਮ ਹੈ ਜੀ ਸਰਕਾਰ ਦੇ। ਹਾਂਜੀ।
ਸੋ ਤੁਸੀਂ ਸੁਣ ਰਹੇ ਸੀਗੇ ਕਿ ਲੋਕ, ਜਿਹੜੀ ਸੰਗਤ ਇੱਥੇ ਦਰਸ਼ਨ ਕਰਨ ਦੇ ਲਈ ਖੜੀ ਹੋਈ ਹੈ ਪਿੰਡ ਦੇ ਬਾਹਰ। ਤੁਸੀਂ ਦੇਖ ਲਓ ਪਿੰਡ ਦਾ ਗੇਟ ਹੈ ਤੇ ਇੱਥੇ ਬਾਹਰ ਦਰਸ਼ਨ ਕਰਨ ਲਈ ਸਾਰੇ ਖੜੇ ਹੋਏ ਨੇ। ਬਾਪਾ ਜੀ ਨਾਲ ਗੱਲ ਕਰਦੇ ਹਾਂ। ਬਾਪਾ ਜੀ, ਕਿਵੇਂ ਲੱਗ ਰਿਹਾ ਹੈ, ਇੱਕ ਅਲੌਕਿਕ nagar kirtan ਆ ਰਿਹਾ ਹੈ ਤੇ ਪੂਰਾ ਅਨੰਦਪੁਰ ਸਾਹਿਬ ਸ਼ਹਾਦਤ ਨੂੰ ਨਮਨ ਕਰ ਰਿਹਾ ਹੈ?
ਹਾਂਜੀ ਹਾਂਜੀ, ਬਹੁਤ ਵਧੀਆ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਬਾਕੀ ਪ੍ਰਸ਼ਾਸਨ ਹੋਰ ਜਿਹੜਾ ਜੋ ਵੀ ਹੈ ਉਹਦਾ ਬਹੁਤ ਵਧੀਆ ਉਪਰਾਲਾ ਹੈ।
ਜੀ, ਤੇ ਇਹ ਬਾਕੀ ਅਰੇਂਜਮੈਂਟ ਠੀਕ ਨੇ ਸਰਕਾਰ?
ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਉਪਰਾਲਾ ਹੈ ਜਿਹੜੇ ਤੁਸੀਂ ਬਹੁਤ ਵਧੀਆ ਅਰੇਂਜਮੈਂਟ ਹੈ ਜੀ, ਗੁਰੂ ਮਹਾਰਾਜ ਆਪ ਕਿਰਪਾ ਕੀਤੀ ਮਹਾਰਾਜ ਨੇ।
ਜੀ ਜੀ ਜੀ। ਪਾਪਾ ਜੀ, ਕਿਵੇਂ ਦੇਖ ਰਹੇ ਹੋ ਕਿ ਪੂਰਾ ਪੰਜਾਬ ਜਾਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਅੱਜ ਸ਼੍ਰੀ ਅਨੰਦਪੁਰ ਪਹੁੰਚ ਕੇ ਨਮਨ ਕਰ ਰਹੀ ਹੈ ਸ਼ਹਾਦਤ ਨੂੰ, ਕੀ ਕਹਿਣਾ ਚਾਹੋਗੇ?
ਇਹ ਸਾਰੇ ਪ੍ਰਬੰਧ ਵਧੀਆ ਕੀਤੇ, ਸਾਰੇ ਸਰਕਾਰ ਦੇ ਪ੍ਰਬੰਧ ਵਧੀਆ ਆ ਤੇ ਸਾਰੀ ਜਨਤਾ ਵੀ ਨਾਲ ਹੈ ਇਸ ਚੀਜ਼ ਨੂੰ, ਸਾਰੇ ਨਮਨ ਹੋ ਰਹੇ ਸਾਰੇ।
ਸੋ ਤੁਸੀਂ ਸੁਣ ਰਹੇ ਸੀਗੇ, ਇਹ ਅਸੀਂ ਅਨੰਦਪੁਰ ਸਾਹਿਬ ਪਹੁੰਚੇ ਹੋਏ ਹਾਂ, ਜਿੱਥੇ ਇੱਕ ਅਲੌਕਿਕ nagar kirtan ਪਹੁੰਚ ਰਿਹਾ ਹੈ। ਤੁਸੀਂ ਇੱਧਰ ਦੇਖ ਸਕਦੇ ਹੈਗੇ ਹੋ, ਇਸ ਪਾਸੇ ਮੇਰੇ ਸੱਜੇ ਹੱਥ ਉਹ ਦੂਰ ਉਹਦੀ nagar kirtan ਪਹੁੰਚਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿੱਥੇ ਕਿ ਪੂਰੀਆਂ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਪਹੁੰਚ ਕੇ ਨਤਮਸਤਕ ਹੋ ਰਹੀਆਂ ਨੇ ਤੇ ਸ਼ਹਾਦਤ ਨੂੰ ਨਮਨ ਕਰ ਰਹੀਆਂ ਨੇ। 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ ਤੇ ਅੱਜ ਅਸੀਂ ਸਵੇਰੇ ਖੜੇ ਹਾਂ, ਜਿੱਥੇ ਇੱਕ ਵਿਸ਼ਾਲ nagar kirtan, ਅਲੌਕਿਕ nagar kirtan ਪਹੁੰਚ ਰਿਹਾ ਹੈ sri anandpur sahib ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ ਪਿੰਡ ਦੇ ਬਾਹਰ ਖੜੇ ਹੋ ਕੇ ਬਹੁਤ ਹੀ ਸ਼ਰਧਾ ਪੂਰਵਕ ਸਵਾਗਤ ਕਰ ਰਹੀਆਂ ਨੇ ਇਸ nagar kirtan ਦਾ, ਜੋ ਕਿ ਦੂਰੋਂ ਦੂਰੋਂ ਚੱਲ ਕੇ sri anandpur sahib. ਭਾਈ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਕਿਵੇਂ ਲੱਗ ਰਿਹਾ ਹੈ, ਇੱਕ ਅਲੌਕਿਕ nagar kirtan ਆ ਰਿਹਾ ਹੈ ਤੇ ਪੂਰਾ ਅਨੰਦਪੁਰ ਸਾਹਿਬ ਸ਼ਹਾਦਤ ਨੂੰ ਨਮਨ ਕਰ ਰਿਹਾ ਹੈ?
ਹਾਂਜੀ ਹਾਂਜੀ, ਬਹੁਤ ਵਧੀਆ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਬਾਕੀ ਪ੍ਰਸ਼ਾਸਨ ਹੋਰ ਜਿਹੜਾ ਜੋ ਵੀ ਹੈ ਉਹਦਾ ਬਹੁਤ ਵਧੀਆ ਉਪਰਾਲਾ ਹੈ।
ਜੀ, ਤੇ ਇਹ ਬਾਕੀ ਅਰੇਂਜਮੈਂਟ ਠੀਕ ਨੇ ਸਰਕਾਰ?
ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਉਪਰਾਲਾ ਹੈ ਜਿਹੜੇ ਤੁਸੀਂ ਬਹੁਤ ਵਧੀਆ ਅਰੇਂਜਮੈਂਟ ਹੈ ਜੀ, ਗੁਰੂ ਮਹਾਰਾਜ ਆਪ।
ਖਾਲਸੇ ਦੀ ਧਰਤੀ sri anandpur sahib ਪਹੁੰਚੇ ਹੋਏ ਹਾਂ, ਜਿੱਥੇ ਭਗਵੰਤ ਸਰਕਾਰ ਵੱਲੋਂ ਰਾਜ ਪੱਧਰੀ ਸਮਾਗਮ ਕਰਾ ਕੇ 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ ਤੇ ਅੱਜ ਅਸੀਂ ਸਵੇਰੇ ਖੜੇ ਹਾਂ, ਜਿੱਥੇ ਇੱਕ ਵਿਸ਼ਾਲ nagar kirtan, ਅਲੌਕਿਕ nagar kirtan ਪਹੁੰਚ ਰਿਹਾ ਹੈ sri anandpur sahib ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ ਪਿੰਡ ਦੇ ਬਾਹਰ ਖੜੇ ਹੋ ਕੇ ਬਹੁਤ ਹੀ ਸ਼ਰਧਾ ਪੂਰਵਕ ਸਵਾਗਤ ਕਰ ਰਹੀਆਂ ਨੇ ਇਸ nagar kirtan ਦਾ, ਜੋ ਕਿ ਦੂਰੋਂ ਦੂਰੋਂ ਚੱਲ ਕੇ sri anandpur sahib ਪਹੁੰਚ ਰਹੀਆਂ ਨੇ। ਤੇ ਇੱਥੇ ਸਾਡੇ ਨਾਲ ਸੰਗਤ ਨੇ, ਮਾਤਾ ਜੀ ਨੇ, ਉਹਨਾਂ ਨੂੰ ਪੁੱਛਦੇ ਹਾਂ, ਮਾਤਾ ਜੀ, ਕਿਵੇਂ ਲੱਗ ਰਿਹਾ ਹੈ ਅੱਜ ਇੱਕ ਅਲੌਕਿਕ nagar kirtan ਤੁਹਾਡੇ ਪਿੰਡ ਦੇ ਬਾਹਰੋਂ ਲੰਘ ਰਿਹਾ ਹੈ, ਕੀ ਕਹਿਣਾ ਚਾਹੋਗੇ?
ਅੱਛਾ ਲੱਗਦਾ ਜੀ, ਠੀਕ ਹੈ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵਧੀਆ।
ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ, ਇੱਕ ਵੱਡਾ ਸਮਾਗਮ ਕਰਵਾਇਆ ਜਾ ਰਿਹਾ ਇੱਥੇ।
ਵਧੀਆ ਕਰਵਾ।
ਸੋ ਲੋਕ ਸੰਗਤਾਂ ਸਾਡੇ ਨਾਲ ਇੱਥੇ ਖੜੀਆਂ ਹੋਈਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਅੱਗੇ ਪੰਜਾਬ ਪੁਲਿਸ ਤੁਰੀ ਆ ਰਹੀ ਹੈ ਤੇ ਪਿੱਛੇ ਪਿੱਛੇ ਸਾਰੀ ਸੰਗਤ ਆ ਰਹੀ ਹੈ। ਮਾਤਾ ਜੀ, ਕੀ ਕਹਿਣਾ ਚਾਹੋਗੇ, ਵੱਡਾ nagar kirtan ਤੁਹਾਡੇ ਪਿੰਡ ਦੇ ਬਾਹਰ ਆ ਰਿਹਾ ਹੈ, ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਦੀ ਗੱਲ ਹੈ, ਸਾਨੂੰ ਬਹੁਤ ਚੰਗਾ ਲੱਗਦਾ ਪਿਆ ਦੇਖ ਕੇ।
ਤੇ ਵੱਡਾ ਸਮਾਗਮ sri anandpur sahib ਮਨਾਇਆ ਵੀ ਜਾ ਰਿਹਾ ਨਾਲੇ।
ਹਾਂਜੀ ਹਾਂਜੀ ਹਾਂਜੀ।
ਜੀ
ਹਾਂਜੀ, 350 ਸਾਲਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਗੁਰੂ ਤੇਗ ਬਹਾਦਰ ਜੀ ਦਾ। ਬਹੁਤ ਖੁਸ਼ੀ ਆ, ਬਹੁਤ ਬਾਹਰ-ਬਾਹਰ ਤੋਂ ਲੋਕ ਆਏ ਹੈ, ਸਾਰੀ ਸੰਗਤ ਆ ਰਹੀ ਆ, ਬਹੁਤ ਜ਼ਿਆਦਾ ਉਤਸ਼ਾਹ ਹੈ ਸਾਨੂੰ।
ਜੀ। ਤੇ ਅਰੇਂਜਮੈਂਟ ਠੀਕ ਹੋਏ ਨੇ ਸਰਕਾਰ ਦੇ?
ਹਾਂਜੀ ਹਾਂਜੀ, ਬਹੁਤ ਵਧੀਆ, ਪੰਜਾਬ ਸਰਕਾਰ ਨੇ ਬਹੁਤ ਵਧੀਆ ਅਰੇਂਜ ਕੀਤਾ ਹੈ।
ਬਹੁਤ ਵਧੀਆ ਇੰਤਜ਼ਾਮ ਹੈ ਜੀ ਸਰਕਾਰ ਦੇ। ਹਾਂਜੀ।
ਸੋ ਤੁਸੀਂ ਸੁਣ ਰਹੇ ਸੀਗੇ ਕਿ ਲੋਕ, ਜਿਹੜੀ ਸੰਗਤ ਇੱਥੇ ਦਰਸ਼ਨ ਕਰਨ ਦੇ ਲਈ ਖੜੀ ਹੋਈ ਹੈ ਪਿੰਡ ਦੇ ਬਾਹਰ। ਤੁਸੀਂ ਦੇਖ ਲਓ, ਪਿੰਡ ਦਾ ਗੇਟ ਹੈ ਤੇ ਇੱਥੇ ਬਾਹਰ ਦਰਸ਼ਨ ਕਰਨ ਲਈ ਸਾਰੇ ਖੜੇ ਹੋਏ ਨੇ। ਬਾਪਾ ਜੀ ਨਾਲ ਗੱਲ ਕਰਦੇ ਹਾਂ। ਬਾਪਾ ਜੀ, ਕਿਵੇਂ ਲੱਗ ਰਿਹਾ ਹੈ, ਇੱਕ ਅਲੌਕਿਕ nagar kirtan ਆ ਰਿਹਾ ਹੈ ਤੇ ਪੂਰਾ ਅਨੰਦਪੁਰ ਸਾਹਿਬ ਸ਼ਹਾਦਤ ਨੂੰ ਨਮਨ ਕਰ ਰਿਹਾ ਹੈ?
ਹਾਂਜੀ ਹਾਂਜੀ, ਬਹੁਤ ਵਧੀਆ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਬਾਕੀ ਪ੍ਰਸ਼ਾਸਨ ਹੋਰ ਜਿਹੜਾ ਜੋ ਵੀ ਹੈ, ਉਹਦਾ ਬਹੁਤ ਵਧੀਆ ਉਪਰਾਲਾ ਹੈ।
ਜੀ।
ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਉਪਰਾਲਾ ਹੈ ਜਿਹੜੇ ਤੇ
ਤੇ ਇਹ ਬਾਕੀ ਅਰੇਂਜਮੈਂਟ ਠੀਕ ਨੇ ਸਰਕਾਰ?
ਬਹੁਤ ਵਧੀਆ ਅਰੇਂਜਮੈਂਟ ਹੈ ਜੀ। ਗੁਰੂ ਮਹਾਰਾਜ ਆਪ ਕਿਰਪਾ ਕੀਤੀ ਮਹਾਰਾਜ ਨੇ।
ਜੀ ਜੀ ਜੀ। ਪਾਪਾ ਜੀ, ਕਿਵੇਂ ਦੇਖ ਰਹੇ ਹੋ ਕਿ ਪੂਰਾ ਪੰਜਾਬ ਜਾਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਅੱਜ ਸ਼੍ਰੀ ਅਨੰਦਪੁਰ ਪਹੁੰਚ ਕੇ ਨਮਨ ਕਰ ਰਹੀ ਹੈ ਸ਼ਹਾਦਤ ਨੂੰ, ਕੀ ਕਹਿਣਾ ਚਾਹੋਗੇ?
ਇਹ ਸਾਰੇ ਪ੍ਰਬੰਧ ਵਧੀਆ ਕੀਤੇ, ਸਾਰੇ ਸਰਕਾਰ ਦੇ ਪ੍ਰਬੰਧ ਵਧੀਆ ਆ ਤੇ ਸਾਰੀ ਜਨਤਾ ਵੀ ਨਾਲ ਹੈ ਇਸ ਚੀਜ਼ ਨੂੰ, ਸਾਰੇ ਨਮਨ ਹੋ ਰਹੇ ਸਾਰੇ।
ਸੋ ਤੁਸੀਂ ਸੁਣ ਰਹੇ ਸੀਗੇ, ਇਹ ਅਸੀਂ ਅਨੰਦਪੁਰ ਸਾਹਿਬ ਪਹੁੰਚੇ ਹੋਏ ਹਾਂ ਜਿੱਥੇ ਇੱਕ ਅਲੌਕਿਕ nagar kirtan ਪਹੁੰਚ ਰਿਹਾ ਹੈ। ਤੁਸੀਂ ਇੱਧਰ ਦੇਖ ਸਕਦੇ ਹੈਗੇ ਹੋ, ਇਸ ਪਾਸੇ ਮੇਰੇ ਸੱਜੇ ਹੱਥ ਉਹ ਦੂਰ ਉਹਦੀ nagar kirtan ਪਹੁੰਚਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿੱਥੇ ਕਿ ਪੂਰੀਆਂ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਪਹੁੰਚ ਕੇ ਨਤਮਸਤਕ ਹੋ ਰਹੀਆਂ ਨੇ ਤੇ ਸ਼ਹਾਦਤ ਨੂੰ ਨਮਨ ਕਰ ਰਹੀਆਂ ਨੇ।